ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਸਾਉਣ ਦੇ ਮਹੀਨੇ ਦੀ ਪੂਰਨਮਾਸ਼ੀ, ਭਾਵ ਕਿ ਰੱਖੜ ਪੁੰਨਿਆਂ ਦੀ ਰਾਤ ਚੁੱਪਚਾਪ 2 ਲੌਂਗ ਦਾ ਉਪਾਅ ਕਰ ਲੈਂਦੇ ਹੋ, ਲੌਂਗ ਨੂੰ ਇਸ ਜਗ੍ਹਾ ਰੱਖ ਦਿੰਦੇ ਹੋ, ਤਾਂ ਕਰੋੜਾਂ ਦੇ ਮਾਲਕ ਬਣ ਜਾਓਗੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ। ਤਾਂ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਸਾਉਣ ਦੇ ਮਹੀਨੇ ਦੇ ਵਿੱਚ ਚੁੱਪਚਾਪ 2 ਲੌਂਗਾਂ ਦਾ ਇਹ ਇੱਕ ਉਪਾਅ ਕਰ ਲੈਂਦੇ ਹੋ, ਤਾਂ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ, ਦੁੱਖ, ਦਲਿੱਦਰ, ਪੈਸੇ ਦੀ ਕਮੀ, ਗਰੀਬੀ ਅਜਿਹੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਅੰਤ ਹੋ ਜਾਵੇਗਾ। ਆਰਥਿਕ ਸਾਰੀਆਂ ਹੀ ਪਰੇਸ਼ਾਨੀਆਂ, ਦੁੱਖ ਜਿਹੜੇ ਵੀ ਹਨ, ਉਹ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਤੁਸੀਂ 2-4 ਮਿੰਟ ਦਾ ਸਮਾਂ ਕੱਢ ਕੇ ਸ਼ਨੀਵਾਰ ਦੇ ਦਿਨ ਇਸ ਉਪਾਅ ਨੂੰ ਕਰ ਲੈਂਦੇ ਹੋ, ਤਾਂ ਤੁਸੀਂ ਬਹੁਤ ਹੀ ਧਨਵਾਨ ਹੋ ਜਾਓਗੇ। ਤੁਹਾਡੇ ਲਈ ਬੜਾ ਹੀ ਜ਼ਿਆਦਾ ਫਾਇਦੇਮੰਦ ਤੇ ਕਾਰਗਰ ਇਹ ਉਪਾਅ ਸਾਬਿਤ ਹੋ ਜਾਵੇਗਾ। ਇਸ ਨੂੰ ਕਦੋਂ ਤੇ ਕਿਵੇਂ, ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਡਿਟੇਲ ਦੇ ਵਿੱਚ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ ਜੀ। ਸਾਧ ਸੰਗਤ ਜੀ, ਇਸ ਲਈ ਪੂਰੀ ਹੀ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਦੇ ਵਿੱਚ ਨਹੀਂ ਆਉਂਦੀ ਤੇ ਸਿਆਣੇ ਕਹਿੰਦੇ ਹਨ ਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤਾਂ ਇਸ ਲਈ ਤੁਸੀਂ ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ। ਸੰਗਤ ਜੀ, ਇਸ ਉਪਾਅ ਨੂੰ ਕਿਵੇਂ ਕਰਨਾ ਹੈ ਤੇ ਕਦੋਂ ਕਰਨਾ ਹੈ, ਤਾਂ ਹੀ ਤੁਹਾਨੂੰ ਲਾਭ ਮਿਲੇਗਾ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੇ ਕਾਰੋਬਾਰ ਦੇ ਵਿੱਚ ਜੋ ਵੀ ਮੁਸ਼ਕਲਾਂ, ਪਰੇਸ਼ਾਨੀਆਂ ਆ ਰਹੀਆਂ ਹਨ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੁਹਾਨੂੰ ਤਰੱਕੀ ਮਿਲ ਜਾਵੇਗੀ ਤੇ ਕਾਰੋਬਾਰ ਦੇ ਵਿੱਚ ਵਾਧਾ ਹੋ ਜਾਵੇਗਾ, ਕਿਉਂਕਿ ਸੰਗਤ ਜੀ, ਕਿਸੇ ਵੀ ਮਨੁੱਖ ਦੀ ਬੰਨੀ ਹੋਈ ਕਿਸਮਤ ਨੂੰ ਇਹ ਉਪਾਅ ਖੋਲ੍ਹ ਸਕਦਾ ਹੈ, ਜੇਕਰ ਇਸ ਉਪਾਅ ਨੂੰ ਸਹੀ ਤਰੀਕੇ ਨਾਲ, ਸਹੀ ਸਮੇਂ ਉੱਤੇ, ਸਹੀ ਦਿਨ ਕਰ ਲਿਆ ਜਾਵੇ, ਤਾਂ ਕਦੇ ਵੀ ਇੱਦਾਂ ਨਹੀਂ ਹੋਵੇਗਾ ਕਿ ਤੁਹਾਨੂੰ ਇਸ ਦਾ ਲਾਭ ਨਾ ਮਿਲੇ। ਸਾਧ ਸੰਗਤ ਜੀ, ਇੱਕ ਤਾਂ ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਹੈ, ਤੁਹਾਡੇ ਘਰ ਵਿੱਚ ਬਿਮਾਰੀਆਂ ਹਨ, ਦੂਜਾ ਜੇਕਰ ਤੁਹਾਡੇ ਘਰ ਵਿੱਚ ਨਜ਼ਰ ਲੱਗੀ ਹੋਈ ਹੈ, ਜਾਂ ਫਿਰ ਤੁਹਾਡੀ ਕਾਰੋਬਾਰ ਦੇ ਵਿੱਚ ਰੁਕਾਵਟ ਆਉਂਦੀ ਹੈ, ਤਾਂ ਇਹ ਚਾਰ ਚੀਜ਼ਾਂ ਦੇ ਰਾਹੀਂ ਤੁਸੀਂ ਲੌਂਗ ਦਾ ਉਪਾਅ ਕਰ ਸਕਦੇ ਹੋ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੇਕਰ ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਜੇਕਰ ਨਜ਼ਰ ਲੱਗੀ ਹੋਈ ਹੈ, ਸਾਡੇ ਕਹਿਣ ਦਾ ਭਾਵ ਤੁਹਾਡੇ ਘਰ ਵਿੱਚ ਕਿਸੇ ਨੇ ਕੁਝ ਕੀਤਾ ਕਰਵਾਇਆ ਹੈ, ਤੁਹਾਨੂੰ ਜਾਪਦਾ ਹੈ, ਜਾਂ ਫਿਰ ਜਦੋਂ ਆਪਾਂ ਆਪਣੇ ਘਰ ਦੇ ਵਿੱਚ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ, ਜਿਵੇਂ ਸਾਧ ਸੰਗਤ ਜੀ ਕੋਈ ਮਨੁੱਖ ਆਪਣੇ ਘਰ ਦੇ ਵਿੱਚ ਉਸ ਨੂੰ ਅਚਾਨਕ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ, ਘਬਰਾਹਟ ਹੁੰਦੀ ਹੈ, ਉਸ ਦਾ ਦਿਲ ਕਰਦਾ ਹੈ ਕਿ ਮੈਂ ਘਰ ਤੋਂ ਕਿਤੇ ਬਾਹਰ ਚਲਿਆ ਜਾਵਾਂ, ਜਾਂ ਫਿਰ ਉਹ ਘਰ ਦੇ ਵਿੱਚ ਇਕੱਲਾ ਨਹੀਂ ਰਹਿ ਸਕਦਾ। ਜਦੋਂ ਘਰ ਤੋਂ ਬਾਹਰ ਜਾਂਦਾ ਹੈ ਤਾਂ ਉਸ ਨੂੰ ਵਧੀਆ ਮਹਿਸੂਸ ਹੁੰਦਾ ਹੈ। ਇੱਥੋਂ ਸਾਧ ਸੰਗਤ ਜੀ ਸਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਘਰ ਦੇ ਉੱਪਰ ਕਿਸੇ ਨੇ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਤੁਹਾਡੇ ਘਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਈ ਹੈ। ਕਿਉਂਕਿ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਹਨ, ਆਪਾਂ ਨੂੰ ਆਪਣੀ ਮਿਹਨਤ ਦੀ ਜੋ ਆਪਾਂ ਬਣਾਉਂਦੇ ਹਾਂ, ਘਰਾਂ ਦੇ ਵਿੱਚ ਅੱਗੇ ਵਧਦੇ ਹਾਂ, ਫਿਊਚਰ ਵਿੱਚ ਅੱਗੇ ਵਧਦੇ ਹਾਂ, ਤਰੱਕੀ ਕਰ ਰਹੇ ਹੁੰਦੇ ਹਾਂ, ਉਹ ਸਭ ਨੂੰ ਵੇਖ ਕੇ ਉਹ ਨਹੀਂ ਜਰਦੇ, ਜਿਸ ਕਰਕੇ ਸਾਡੇ ਘਰ ਨੂੰ ਨਜ਼ਰ ਲੱਗ ਜਾਂਦੀ ਹੈ। ਇਸ ਨੂੰ ਦੂਰ ਕਰਨ ਲਈ ਸਾਧ ਸੰਗਤ ਜੀ ਤੁਸੀਂ ਸ਼ਨੀਵਾਰ ਦੀ ਰਾਤ ਨੂੰ 2 ਲੌਂਗ ਲੈਣੇ ਹਨ, ਭਾਵ ਕਿ ਸਾਉਣ ਦੀ ਪੂਰਨਮਾਸ਼ੀ ਰੱਖੜ ਪੁੰਨਿਆਂ ਵਾਲੇ ਦਿਨ ਸ਼ਨੀਵਾਰ ਦੀ ਰਾਤ ਨੂੰ ਤੁਸੀਂ 2 ਲੌਂਗ ਲੈਣੇ ਹਨ ਤੇ ਇੱਕ ਮਿੱਟੀ ਦਾ ਭਾਂਡਾ ਲੈਣਾ ਹੈ। ਇਹ ਮਿੱਟੀ ਦਾ ਭਾਂਡਾ ਸੰਗਤ ਜੀ ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਪਿੱਤਲ ਦਾ ਭਾਂਡਾ ਵੀ ਲੈ ਸਕਦੇ ਹੋ, ਪਰ ਲੋਹੇ ਦਾ ਭਾਂਡਾ ਬਿਲਕੁਲ ਨਹੀਂ ਲੈਣਾ। ਇਹ ਭਾਂਡਾ ਲੈ ਕੇ ਇਸ ਵਿੱਚ 9 ਲੌਂਗ ਪਾ ਲੈਣੇ ਹਨ, 5 ਕਪੂਰ ਪਾ ਲਓ ਤੇ ਛੋਟੀਆਂ ਇਲਾਚੀਆਂ ਪਾ ਦੇਣੀਆਂ ਹਨ। ਫਿਰ ਇਹਨਾਂ ਨੂੰ ਜਲਾ ਦੇਣਾ ਤੇ ਜਲਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਧੂੰਆਂ ਨਿਕਲੇਗਾ ਉਸ ਨੂੰ ਆਪਣੇ ਪੂਰੇ ਘਰ ਵਿੱਚ ਧੂਣੀ ਦੇਣੀ ਹੈ। ਉਸ ਨੂੰ ਆਪਣੇ ਪੂਰੇ ਘਰ ਵਿੱਚ ਘੁਮਾਉਣਾ ਹੈ। ਘਰ ਵਿੱਚ ਘੁਮਾਉਣ ਤੋਂ ਬਾਅਦ ਤਾਂ ਜੋ ਥੋੜ੍ਹਾ ਜਿਹਾ ਧੂੰਆਂ ਉਹ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਚਲਿਆ ਜਾਵੇ। ਇਸ ਤੋਂ ਬਾਅਦ ਸੰਗਤ ਜੀ ਜਦੋਂ ਇਹ ਠੰਡਾ ਹੋ ਜਾਵੇਗਾ, ਧੂਣੀ ਦੇਣ ਤੋਂ ਬਾਅਦ ਇਸ ਦੇ ਵਿੱਚ ਜਿਹੜੀ ਤੁਹਾਨੂੰ ਰਾਖ ਮਿਲੇਗੀ ਉਹਨੂੰ ਤੁਸੀਂ ਇੱਕ ਡੱਬੇ ਦੇ ਵਿੱਚ ਪਾ ਲੈਣਾ ਹੈ। ਇਸ ਰਾਖ ਨੂੰ ਤੁਸੀਂ ਡੱਬੇ ਵਿੱਚ ਸਟੋਰ ਕਰਕੇ ਰੱਖ ਲੈਣਾ ਹੈ ਤੇ ਹਰ ਰੋਜ਼ ਰਾਤ ਦੇ ਸਮੇਂ ਤੁਸੀਂ ਇੱਕ ਬਰਤਨ ਦੇ ਵਿੱਚ ਪਾਣੀ ਪਾ ਕੇ ਉਸ ਵਿੱਚ ਇਸ ਰਾਖ ਨੂੰ ਪਾ ਕੇ ਆਪਣੇ ਘਰ ਦੇ ਵਿੱਚ ਛੱਟਾ ਦੇ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ ਤੁਹਾਡੇ ਘਰ ਵਿੱਚ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੋਵੇਗੀ, ਨੈਗੇਟਿਵ ਐਨਰਜੀ ਹੋਵੇਗੀ, ਉਹ ਦੂਰ ਹੋ ਜਾਵੇਗੀ, ਭਾਵੇਂ ਕਿੰਨੀ ਕਿਉਂ ਨਾ ਹੋਵੇ। ਇਸ ਦੇ ਨਾਲ ਤੁਹਾਡੇ ਘਰ ਦੇ ਉੱਪਰ ਕੀਤੇ ਕਰਾਏ ਦਾ ਸਾਰਾ ਹੀ ਅਸਰ ਦੂਰ ਹੋ ਜਾਵੇਗਾ, ਨਜ਼ਰ ਦੋਸ਼ ਦੂਰ ਹੋ ਜਾਵੇਗਾ। ਸਾਧ ਸੰਗਤ ਜੀ, ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਜਾਵੇਗਾ।
ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਦੂਸਰਾ ਉਪਾਅ, ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਉਸ ਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ, ਮੈਡੀਸਿਨ ਵੀ ਅਸਰ ਨਹੀਂ ਕਰਦੀ, ਤਾਂ ਸਾਧ ਸੰਗਤ ਜੀ ਮੈਡੀਸਿਨ ਤਾਂ ਲੈਣੀ ਹੀ ਲੈਣੀ ਹੈ ਔਰ ਇਸ ਦੇ ਨਾਲ ਨਾਲ ਤੁਸੀਂ 5 ਸ਼ਨੀਵਾਰ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਭਾਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਮੰਦਿਰ ਜਾਂਦੇ ਹੋ ਜਾਂ ਫਿਰ ਕਿਸੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਤਾਂ ਸੰਗਤ ਜੀ ਤੁਸੀਂ 5 ਸ਼ਨੀਵਾਰ ਨੂੰ ਉੱਥੇ ਜਾ ਕੇ, ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ 5 ਸ਼ਨੀਵਾਰ ਨੂੰ ਤੁਸੀਂ 2 ਲੌਂਗ ਲੈ ਕੇ ਜਾਣੇ ਹਨ। ਉੱਥੇ ਬੈਠ ਕੇ ਤੁਸੀਂ 101 ਵਾਰ, ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਗਏ ਹੋ ਤੇ ਉੱਥੇ gurbani moolmantar ਦਾ ਪਾਠ ਕਰ ਲਿਆ ਜਾਵੇ। ਜਿਵੇਂ ਤੁਸੀਂ ਕਿਸੇ ਗੁਰੂ ਪੀਰ ਨੂੰ ਮੰਨਦੇ ਹੋ, ਤੁਸੀਂ ਮੰਦਿਰ ਜਾਂਦੇ ਹੋ, ਉੱਥੇ ਬੈਠ ਕੇ 108 ਵਾਰ ਪੂਜਾ ਕਰ ਸਕਦੇ ਹੋ। ਇਸੇ ਤਰ੍ਹਾਂ ਕੀ ਕਰਨਾ ਹੈ, ਪਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਜਾਂ ਜਿੱਥੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹੋ, ਉਸ ਸਮੇਂ ਕਿਸੇ ਵੀ ਮੀਟ, ਸ਼ਰਾਬ ਜਾਂ ਇਸ ਤਰ੍ਹਾਂ ਦੀ ਚੀਜ਼ ਦਾ ਸੇਵਨ ਨਹੀਂ ਕਰਨਾ। ਤੇ ਇਸ ਦੇ ਨਾਲ ਸਾਧ ਸੰਗਤ ਜੀ ਤੀਸਰਾ ਉਪਾਅ ਹੈ, ਜਿਵੇਂ ਕਈ ਭੈਣ ਭਰਾਵਾਂ ਦਾ ਕਹਿ ਦਿੰਦੇ ਹਨ ਕਿ ਸਾਡਾ ਕੰਮ ਨਹੀਂ ਚੱਲਦਾ, ਸਾਡੇ ਸ਼ੌਪ ਨਹੀਂ ਚੱਲਦੀ, ਸਾਡਾ ਕਾਰੋਬਾਰ ਰੁਕ ਗਿਆ ਹੈ, ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਹੈ, ਤਾਂ ਤੁਸੀਂ ਬੁੱਧਵਾਰ ਨੂੰ ਕਰ ਸਕਦੇ ਹੋ। ਜੋ ਪਹਿਲੇ 2 ਉਪਾਅ ਦੱਸੇ ਹਨ ਉਹ ਸ਼ਨੀਵਾਰ ਨੂੰ, ਤੇ ਜਿਹੜਾ ਉਪਾਅ ਇਹ ਤੁਸੀਂ ਬੁੱਧਵਾਰ ਨੂੰ ਕਰਨਾ ਹੈ। ਸੰਗਤ ਜੀ, ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ ਤੇ ਉਸ ਦੇ ਵਿੱਚ 21 ਲੌਂਗ ਪਾ ਦੇਣੇ ਹਨ ਤੇ 11 ਕਪੂਰ ਦੀਆਂ ਟਿੱਕੀਆਂ ਪਾ ਦੇਣੀਆਂ ਨੇ। ਇਸ ਨੂੰ ਪਾਉਣ ਤੋਂ ਬਾਅਦ ਕੱਪੜੇ ਦੇ ਵਿੱਚ ਤੁਸੀਂ ਜਿਸ ਵੀ ਗੁਰੂ ਪੀਰ ਨੂੰ ਮੰਨਦੇ ਹੋ ਉਸ ਸਥਾਨ 'ਤੇ ਜਾਣਾ ਹੈ। ਇਸ ਨੂੰ ਪਾ ਕੇ ਕੱਪੜੇ ਦੇ ਵਿੱਚ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ, ਜਿਸ ਨੂੰ ਵੀ ਮੰਨਦੇ ਹੋ, ਸਥਾਨ 'ਤੇ ਜਾ ਕੇ ਇਹ ਜੋ ਕੱਪੜਾ ਇਸ ਨੂੰ ਸੱਜੇ ਪੈਰ ਦੇ ਨਾਲ ਟੱਚ ਕਰਕੇ ਤੇ ਉਸ ਤੋਂ ਬਾਅਦ ਉੱਥੇ ਬੈਠ ਕੇ ਪੂਜਾ ਪਾਠ ਕਰੋ। ਇਸ ਕੱਪੜੇ ਨੂੰ ਲੈ ਕੇ ਜੋ ਵੀ ਕਾਰੋਬਾਰ ਹੈ ਜੋ ਨਹੀਂ ਚੱਲ ਰਿਹਾ, ਜਿਵੇਂ ਤੁਹਾਡੀ ਸ਼ੌਪ ਹੈ ਜਾਂ ਤੁਹਾਡੀ ਕੋਈ ਫੈਕਟਰੀ ਹੈ, ਤੁਸੀਂ ਉੱਥੇ ਜਾਣਾ ਹੈ ਤੇ ਉੱਥੇ ਜਾਣ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ 2 ਲੌਂਗ ਤੇ 11 ਤੁਸੀਂ ਕਪੂਰ ਲਏ ਸਨ, ਇਹਨਾਂ ਨੂੰ ਜਲਾ ਦੇਣਾ ਹੈ। ਇਹਦੀ ਜਿਹੜੀ ਧੂਣੀ ਹੈ ਇਸ ਨੂੰ ਪੂਰੀ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ ਘੁਮਾਉਣਾ ਹੈ, ਤਾਂ ਇਸ ਦਾ ਜਿਹੜਾ ਧੂੰਆਂ ਹੈ ਉਹ ਹਰ ਇੱਕ ਕੋਨੇ ਦੇ ਵਿੱਚ ਜਾਵੇ। ਠੰਡਾ ਹੋਣ ਤੋਂ ਬਾਅਦ ਇਸ ਨੂੰ ਕਿਸੇ ਡੱਬੇ ਵਿੱਚ ਸਟੋਰ ਕਰਕੇ ਰੱਖ ਲੈਣਾ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਇਸ ਨੂੰ ਜਲ ਦੇ ਵਿੱਚ ਪਾ ਕੇ ਰਾਖ ਬਣਾ ਕੇ ਤੇ ਇਸ ਦਾ ਜਲ ਦੇ ਵਿੱਚ ਪਾ ਕੇ ਛੱਟਾ ਦੇਣਾ ਹੈ। ਇਸੇ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਵੇਗੀ। ਜੋ ਤੁਹਾਡਾ ਕੰਮ ਰੁਕਿਆ ਹੋਇਆ ਸੀ ਉਹ ਵੀ ਚੱਲਣਾ ਸ਼ੁਰੂ ਹੋ ਜਾਵੇਗਾ। ਪਰ ਸਾਧ ਸੰਗਤ ਜੀ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ, ਜਿਸ ਤਰ੍ਹਾਂ ਦੱਸਿਆ ਉਸੇ ਤਰ੍ਹਾਂ ਹੀ ਇਸ ਉਪਾਅ ਨੂੰ ਕਰਨਾ ਹੈ। ਤੇ ਇਹ ਜੋ ਪਾਣੀ ਦਾ ਛੱਟਾ ਹੈ ਜੋ ਆਪਾਂ ਬਣਾ ਕੇ ਘਰੇ ਜਾਂ ਦੁਕਾਨ ਦੇ ਵਿੱਚ ਦੇ ਰਹੇ ਹਾਂ, ਇਸ ਨੂੰ ਸਾਧ ਸੰਗਤ ਜੀ 14 ਦਿਨ ਹੀ ਕਰ ਲੈਣਾ। ਇਸ ਤੋਂ ਇਲਾਵਾ ਸਭ ਤੋਂ ਮੇਨ ਅਤੇ ਖਾਸ ਹਰ ਇੱਕ ਭੈਣ ਭਰਾ ਜੋ ਕਰ ਸਕਦਾ ਹੈ, ਜਿਸ ਦੀ ਜ਼ਿੰਦਗੀ ਵਿੱਚ ਪ੍ਰੋਬਲਮ ਚੱਲਦੀ ਹੈ ਪੈਸੇ ਦੀ ਕਮੀ ਨੂੰ ਲੈ ਕੇ, ਸੰਗਤ ਜੀ, ਤੁਸੀਂ ਸ਼ੁੱਕਰਵਾਰ ਦੇ ਦਿਨ ਇਹ ਉਪਾਅ ਲਗਾਤਾਰ ਬਿਨਾਂ ਕਿਸੇ ਨੂੰ ਦੱਸੇ ਕਰ ਲੈਣਾ। ਤੁਸੀਂ ਗੁਲਾਬ ਦਾ ਫੁੱਲ ਲੈਣਾ ਹੈ, ਉਸ ਦੇ ਵਿੱਚ 5 ਲੌਂਗ ਪਾ ਦੇਣੇ ਹਨ। ਇਹ ਲੌਂਗ ਗੁਲਾਬ ਦੇ ਫੁੱਲ ਵਿੱਚ ਪਾ ਕੇ ਜਿੱਥੇ ਵੀ ਤੁਸੀਂ ਪੂਜਾ ਪਾਠ ਕਰਦੇ ਹੋ, ਉਸ ਅਸਥਾਨ ਦੇ ਉੱਪਰ ਰੱਖ ਦੇਣੇ ਹਨ। 5 ਸ਼ੁੱਕਰਵਾਰ ਨੂੰ ਇਹ ਉਪਾਅ ਸ਼ਾਮ ਦੇ ਸਮੇਂ ਕਰ ਲੈਣਾ ਹੈ ਜਾਂ ਫਿਰ ਤੁਸੀਂ ਸਵੇਰ ਦੇ ਸਮੇਂ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਸਾਧ ਸੰਗਤ ਜੀ, ਅਗਲੇ ਦਿਨ ਸ਼ਨੀਵਾਰ ਨੂੰ ਜਿਹੜਾ ਗੁਲਾਬ ਦਾ ਫੁੱਲ ਹੋਵੇਗਾ ਉਸ ਨੂੰ ਜਲ ਪ੍ਰਵਾਹ ਕਰ ਦੇਣਾ ਹੈ। ਜਿਹੜੇ ਲੌਂਗ ਬਚੇ ਹੋਣਗੇ ਉਸ ਨੂੰ ਆਪਣੇ ਕੋਲ ਸੰਭਾਲ ਕੇ ਰੱਖ ਲੈਣਾ ਹੈ। ਇਸ ਤਰ੍ਹਾਂ ਤੁਸੀਂ 5 ਸ਼ੁੱਕਰਵਾਰ ਲਗਾਤਾਰ ਇਹ ਉਪਾਅ ਕਰੋਗੇ ਤੇ ਸੰਗਤ ਜੀ, ਤੁਹਾਡੇ ਕੋਲ 25 ਲੌਂਗ ਹੋ ਜਾਣਗੇ ਤੇ ਜਿਹੜਾ ਗੁਲਾਬ ਦਾ ਫੁੱਲ ਹੈ ਉਸ ਨੂੰ ਤਾਂ ਸ਼ਨੀਵਾਰ ਨੂੰ ਜਲ ਪ੍ਰਵਾਹ ਕਰਨਾ ਹੈ, ਪਰ ਜੋ ਲੌਂਗ ਸਾਡੇ ਕੋਲ ਬਚ ਜਾਣਗੇ ਉਹ 2-2 ਹੋ ਜਾਣਗੇ। ਉਹਨਾਂ ਲੌਂਗਾਂ ਨੂੰ ਤੁਸੀਂ ਆਪਣੀ ਤਿਜੋਰੀ ਵਿੱਚ ਰੱਖ ਲੈਣਾ ਹੈ। ਇਹ ਤੁਹਾਡੇ ਲਈ ਪਰਮਾਤਮਾ ਦਾ ਆਸ਼ੀਰਵਾਦ ਹੋਣਗੇ। ਇਸ ਨੂੰ ਕਦੇ ਵੀ ਬਾਹਰ ਨਹੀਂ ਸੁੱਟਣਾ, ਇਸ ਨੂੰ ਬਹੁਤ ਜ਼ਿਆਦਾ ਰਿਸਪੈਕਟ ਦੇ ਨਾਲ ਡੱਬੇ ਵਿੱਚ ਪਾ ਕੇ ਰੱਖ ਲੈਣਾ ਹੈ। ਅਸੀਂ ਇਹਨਾਂ ਨੂੰ ਪੈਸੇ ਦੀ ਕਮੀ ਨੂੰ ਦੂਰ ਹੋ ਜਾਵੇਗੀ, ਆਪੇ ਹੀ ਪਤਾ ਲੱਗਣਾ ਤੁਹਾਨੂੰ ਸ਼ੁਰੂ ਹੋ ਜਾਵੇਗਾ ਕਿ ਕਿੰਨਾ ਫਰਕ ਪੈ ਚੁੱਕਾ ਹੈ। ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਵੇਗਾ ਤੇ ਬਰਕਤ ਆ ਜਾਵੇਗੀ। ਤੁਹਾਡੇ ਰੁਕੇ ਹੋਏ ਸਾਰੇ ਹੀ ਕਾਰੋਬਾਰ ਚੱਲ ਪੈਣਗੇ, ਵਪਾਰ ਦੇ ਵਿੱਚ ਵਾਧਾ ਹੋਵੇਗਾ, ਘਰ ਤੋਂ ਬਿਮਾਰੀਆਂ ਦੁੱਖ ਜਿਹੜੇ ਹਨ ਦੂਰ ਹੋ ਜਾਣਗੇ, ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਵਧੇਗਾ, ਤੁਸੀਂ ਤਰੱਕੀ ਕਰੋਗੇ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਇੱਕ ਵਾਰ ਆਪਣੀ ਰਸਨਾ ਤੋਂ ਵਾਹਿਗੁਰੂ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰ ਲਓ ਜੀ। ਆਓ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।